ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਜਾਂਗੇ ਸਮਾਚਾਰਕ ਮੈਂ ਨਵਦੀਪ ਕੋ ਜਦਾ ਨਜ਼ਰ ਮਾਰਦਿਆਂ ਅੱਜ ਦੀਆਂ ਖਾਸ ਖਬਰਾਂ ਦੇ ਬੁਲੇਟਨ ਦੇ ਮਠੰਡਾ ਦੇ ਟ੍ਰੈਫਿਕ ਇੰਚਾਰਜ ਤੇ ਉਹਨਾਂ ਦੀ ਟੀਮ ਨੇ ਸੜਕ ਤੇ ਬਣੇ ਟੋਏਆਂ ਨੂੰ ਕੀਤਾ ਬੰਦ ਮਠੰਡਾ ਦੇ ਟ੍ਰੈਫਿਕ ਇੰਚਾਰਜ ਅਮਰੀਕ ਸਿੰਘ ਜੋ ਆਪਣੀ ਡਿਊਟੀ ਦੇ ਨਾਲ-ਨਾਲ ਸਮਾਜ ਸੇਵਾ ਦੇ ਵਿੱਚ ਵੀ ਬਹੁਤ ਉਤਸ਼ਾਹ ਨਾਲ ਅਤੀਸਾ ਲੈਂਦੇ ਰਹੇ ਜਿਸ ਕਾਰਨ ਜਦੋਂ ਮੀਂਹ ਤੋਂ ਬਾਅਦ ਸੜਕ ਤੇ ਪਾਣੀ ਦੀ ਵੱਡੇ ਵੱਡੇ ਬਲੌਕ ਜਮ੍ਹਾਂ ਹੋ ਜਾਂਦੇ ਨੇ ਤਾਂ ਉਹਨਾਂ ਨੇ ਬਿਨਾਂ ਕਿਸੇ ਦੇਰੀ ਦੇ ਤੁਰੰਤ ਆਪਣੀ ਪੂਰੀ ਟ੍ਰੈਫਿਕ ਦਾ ਧਿਆਨ ਰੱਖਿਆ ਉਹ ਦੇਖਦੇ ਆਂ ਤਸਵੀਰਾਂ 'ਚ ਅਗਰ ਕੀ ਨਾਮ ਹੈ ਤੁਹਾਡਾ ਮਲਬਾ ਪਵਾਇਆ ਗਿਆ ਬੜਾ ਆ ਮੇਰਾ ਸਬ ਇੰਸਪੈਕਟਰ ਅਮਜੀਤ ਸਿੰਘ ਜੀ ਆਇਆ ਤਾਂ ਵੇਣਾ ਇਹ ਅੰਡਰਬ੍ਰਿਜ ਮਾਨਸਾ ਰੋਡ ਤੇ ਹੈਗਾ ਜਿਹੜਾ ਕਿ ਪੁਲ ਦੇ ਨਿੱਕੇ ਨਾਲ ਸੜਕ ਬਹੁਤ ਜਿਆਦਾ ਖਰਾਬ ਸੀ ਜਿਹਦੇ ਨਾਲ ਟੋਏ ਪਏ ਹੋਏ ਸੀਗੇ ਜਿਹਦੇ ਵਿੱਚ ਟ੍ਰੈਫਿਕ ਬਹੁਤ ਜਿਆਦਾ ਫਸ ਕੇ ਸੀ ਉਹ ਟੋਏ ਦੇ ਉੱਤੇ ਮਲਬਾ ਪਵਾਇਆ ਗਿਆ ਆਪਾਂ ਗੱਲ ਕਰਦੇ ਬੀਟ ਆਪਾਂ ਦੀ ਸੜਕ ਬਹੁਤ ਜਿਆਦਾ ਖਰਾਬ ਹੋਈ ਪਈ ਸੀ ਕਰਦੇ ਦੇਖੋ ਅੱਜ ਸਿੱਖ ਕਿੁੱਤੀ ਦਾ ਅਧਿਨ ਤੇ ਕਮੀਂ ਕਰਕੇ ਪਾਣੀ ਦਾ ਉਹਨਾਂ ਨੇ ਨਹੀਂ ਆਏ ਦੇਖ ਤਾਂ ਤੁਸੀਂ ਮਲਬਾ ਪਾ ਕੇ ਆਮ ਪਬਲਿਕ ਨੂੰ ਵੀ ਟ੍ਰੈਫਿਕ ਦਾ ਸੌਖੀ ਲੰਘਾਈ ਜਾਮ ਕਿੰਨਾ ਕੁ ਲੱਗਿਆ ਜੀ ਨਹੀਂ ਜਾਮ ਤਾਂ ਦੇਖੋ ਬਹੁਤ ਕਾਰਨ ਕਿ ਆ ਕਿਉਂ ਇਹਦੇ ਚਲੇ ਖੜੇ ਲੱਗੋ ਪਾਣੀ ਛੱਡਦਾ ਜੀ ਪਾਣੀ ਛੱਡ ਕੇ ਸੜਕ ਟੁੱਕੀ ਹੋ ਤੇ ਕਰਕੇ ਛੱਡੇ ਬਣੇ ਹੋਇਆ ਫੈਜੀ ਵੀਕਲ ਬਹੁਤ ਜ਼ਿਆਦਾ ਹੁੰਦੀ ਹੈ ਸੁਖਪਾਲ ਖੈਰਾ ਦਾ ਦਾਅਵਾ ਸੀ ਆ ਭਗਵੰਤ ਮਾਨ ਦੀ OSD ਵੱਲੋਂ ਭੇਜਿਆ ਨੋਟਿਸ ਅਜੀ ਤਾਕਤ ਨਹੀਂ ਮਿਲਿਆ ਮੁੱਖ ਮੰਤਰੀ ਭਗਵੰਤ ਮਾਨ ਦੀ OSD ਰਾਜਬੀਰ ਸਿੰਘ ਨੇ ਸੁਖਪਾਲ ਸਿੰਘ ਖੈਰਾ ਨੂੰ ਮਾਨਹਾਨੀ ਦਾ ਲੀਗਲ ਨੋਟਿਸ ਭੇਜਿਆ ਸੀ ਨੋਟਿਸ ਦੇ ਵਿੱਚ ਸੁਖਪਾਲ ਖੈਰਾਂ ਨੂੰ 72 ਘੰਟਿਆਂ ਦੇ ਅੰਦਰ ਲਿਖਤੀ ਮਾਫੀ ਮੰਗਣ ਦੀ ਮੰਗ ਕੀਤੀ ਸੀ ਪੰਜਾਬ ਦੇ ਕਾਂਗਰਸ ਦੇ ਸੀਨੀਅਰ ਆਗੂ ਅਤੇ ਵਿਧਾਇਕ ਸੁਖਪਾਲ ਸਿੰਘ ਖੈਰਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ OSD ਵੱਲੋਂ ਭੇਜਿਆ ਗਿਆ ਮਾਨਹਾਨੀ ਦਾ ਨੋਟਿਸ ਅਜੇ ਤੱਕ ਨਹੀਂ ਮਿਲਿਆ ਪਟਿਆਲਾ ਤੋਂ ਫੈਲਿਆ 16 ਦੇ ਵਿੱਚ ਅਫਰੀਕੀ ਸਵਾਇਨ ਫਲੂ ਪਟਿਆਲਾ ਦੇ ਵਿੱਚ 16 ਦੇ ਵਿੱਚ ਅਫਰੀਕੀ ਸਵਾਇਨ ਬੁਖਾਰ ਦਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਪਿੰਡ ਰਵਾਸ ਬਰਾਉਨਾ ਦੇ ਲਗਭਗ 10 ਕਿਲੋਮੀਟਰ ਦੇ ਖੇਤਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕਰ ਦਿੱਤਾ ਗਿਆ ਹਾਈ ਕੋਰਟ ਨੇ ਕੰਨਾਰਨੌਥ ਦੀ ਪਟੀਸ਼ਨ ਕੀਤੀ ਖਾਰਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਫਰਮ ਅਦਾਕਾਰ ਕੰਨਾਰਨੌਥ ਨੂੰ ਉਸ ਸਮੇਂ ਵੱਡਾ ਝਟਕਾ ਦਿੱਤਾ ਜਦੋਂ ਅਦਾਲਤ ਨੇ ਬਠਿੰਡਾ ਦੀ ਇੱਕ ਅਦਾਲਤ ਦੇ ਵਿੱਚ ਉਹਨਾਂ ਦੇ ਵਿਰੋਧ ਚੱਲ ਰਹੇ ਮਾਨਹਾਨੀ ਦੇ ਮਾਮਲੇ ਨੂੰ ਰੱਦ ਕਰਨ ਦੀ ਉਹਨਾਂ ਦੀ ਪਟੀਸ਼ਨ ਨੂੰ ਅਰਧਿਕਾ ਦਿੱਤਾ ਗਿਆ ਇਹ ਮਾਮਲਾ 2021 ਦੇ ਕਿਸਾਨ ਅੰਦੋਲਨ ਦੇ ਦੌਰਾਨ ਕੀਤੇ ਗਏ ਵਿਵਾਦਪੂਰਨ ਟਵੀਰ ਦੇ ਨਾਲ ਸੰਬੰਧਿਤ ਹੈ ਮੌਸਮੇਪਾਗ ਦੇ ਵੱਲੋਂ ਅਗਸਤ ਦੇ ਵਿੱਚ ਵਧੇਰੇ ਮੀਂਹ ਪੈਣ ਦੀ ਸੰਭਾਵਨਾ ਟਮਾਚਲ ਦੇ ਨਾਲ ਲੱਗਦੇ ਇਲਾਕੇ ਮੁਹਾਲੀ ਤੇ ਚੰਡੀਗੜ੍ਹ ਦੇ ਵਿੱਚ ਅੱਜ ਸਵੇਰੇ ਹਲਕਾ ਮੀਂਹ ਪਿਆ ਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜੋ ਹੈ ਜਤਾਈ ਜਾ ਰਹੀ ਹੈ ਇਸ ਦੇ ਨਾਲ ਹੀ ਪਿਛਲੇ ਹਫਤੇ ਚੰਗੀ ਬਾਰਿਸ਼ ਹੋਣ ਤੋਂ ਬਾਅਦ ਰਾਸਤੇ ਵਿੱਚ ਕੁਝ ਹਾਲਾਤਾਂ ਦੇ ਵਿੱਚ ਸੁਧਾਰ ਹੋਇਆ ਤੇ ਮੌਸਮ ਆ ਸੁਹਾਵਣਾ ਹੋਇਆ ਹੋਟਲ ਮਾਲਕ ਸਮੇਤ 10 ਲੋਕਾਂ ਨੂੰ ਜੂਆ ਖੇਡਦੇ ਕੀਤਾ ਗਿਆ ਗ੍ਰਿਫਤਾਰ। ਥਾਣਾ ਸਿਟੀ ਗੁਰਦਾਸਪੁਰ ਪੁਲਿਸ ਨੇ ਸਪੈਸ਼ਲ ਸੈਲ ਦੀ ਮਦਦ ਦੇ ਨਾਲ ਸ਼ਹਿਰ ਦੇ ਮਸ਼ਹੂਰ ਕੂਟਾਬੇ ਦੇ ਵਿੱਚ ਜੂਆ ਖੇਡਦੇ ਹੋਏ ਤਾਂਬਾ ਮਾਲਕ ਦੇ ਸਮੇਤ 10 ਲੋਕਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਦੇ ਕੋਲੋਂ ਮੌਕੇ ਤੇ 2,50,000 ਰੁਪਏ ਬਰਾਮਦ ਕੀਤੇ ਗਏ। ਆ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮਹਿੰਮ ਦੇ ਤਹਿਤ ਅੱਜ ਸਾਡੇ ਜਿਲੇ ਦੀ স্পেশাল টিম ਨੇ ਔਰ 18 ਸਿਟੀ ਦੀ ਪੁਲਿਸ ਨੇ ਸਿਪਰੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡਦੇ ਆ ਉਹ ਸਪੈਸ਼ਲ ਟੀਮ ਦੀ ਮਦਦ ਨਾਲ ਤੇ ਸਾਡੀ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਨ੍ਹਾਂ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਨ੍ਹਾਂ ਤੋਂ ਇਨ੍ਹਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਸ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ? ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਫਿਰ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਅਸੀਂ ਐਕਟ ਕੀਤਾ ਗਿਆ ਜੀ। ਸੋ ਕਿੰਨੇ ਬੰਦੇ ਕਿੰਨੇ ਲੋਕ 3 ਦੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇਨਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੋਂ ਦਾ ਉਹ ਵੀ ਨਾਲ ਸੀਗਾ ਸਰਕਾਰੀ ਦੇ ਕੋਲ ਉੱਥੇ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਰਹੀ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਮੌਕਸ ਵੀ ਮੌਨਦੜ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਬੰਦੇ ਰਸ਼ ਕਰ ਲੈ ਕੇ ਸਰ ਕੱਲਾ ਜੂਏ ਇੱਕ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਸੋ ਇਹਦਾ ਲੱਗਦਾ ਪਾਰਸ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਰੀ ਉਰੀ ਤਾਂ ਥਰੂ ਕਿਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰੇ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਇਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਮਤ ਹੋਇਆ ਬੇਸਿਕਲੀ ਯੂਆਰ ਨਾਲ ਇੱਕ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਮਤ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਣੇ ਦਾ ਦੱਸਣਾ ਤੇ ਫਿਲਹਾਲ ਉਹ ਕਹਿਆ ਕਿ ਉਹ ਜਿਹੜਾ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸੋ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ ਬਾਹਰੋਂ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਹੁ ਨੇ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦੇਾਂਗੇ ਮਾਲਕ ਵੀ ਆ ਜੀ ਹੋਟਲ ਦਾ ਆਹ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਜਿਹੜੇ ਟੋਟਲ ਬੰਦੇ ਕਹਿੰਦੇ ਹੋ ਸਾਰੇ ਬਰਾਦ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇ ਰਹੇ ਪਾਤਾ ਤੁਹੰਦਾ ਜਨਾ ਦੇ ਸਾਰੇ ਸਰ ਜੇ ਤੁਸੀਂ ਇਹ ਪਹਿਲਾ ਇਸ ਚੀਜ਼ ਦੀ ਖਬਰ ਪਹਿਲਾਂ ਲੈਤੀ ਹੁੰਦੀ ਮੇਰੇ ਧਿਆਨ ਜਿੱਤੇ ਪਹਿਲਾਂ ਅਸੀਂ ਹਰ ਤੇ ਰੇਡ ਵੀ ਕਰਦੇ ਥਾ ਥੈਂਕ ਯੂ ਚਲ ਮੇਰਾ ਪੁੱਤ ਫੋਰ ਭਾਰਤ ਦੇ ਵਿੱਚ ਨਹੀਂ ਕੀਤੀ ਗਈ ਪਲੀਜ਼ ਭਾਰਤ ਵਿੱਚ ਪੰਜਾਬੀ ਸ਼ਰਮਾ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਸੁਪਰ ਹਿੱਟ ਫਿਲਮ ਚਲ ਮੇਰਾ ਪੁੱਤ ਦੇ ਚੌਥੇ ਸੀਜ਼ਨ ਨੂੰ ਭਾਰਤ ਦੇ ਵਿੱਚ ਰਿਲੀਜ਼ ਹੋਣ ਦੀ ਮਨਜ਼ੂਰੀ ਨਹੀਂ ਮਿਲੀ ਅੱਜ ਇਹ ਫਿਲਮ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋਈ ਸਿਰਫ ਭਾਰਤ ਦੇ ਵਿੱਚ ਹੀ ਪ੍ਰਸਿੱਧ ਗਾਇਕ ਅਤੇ ਸੰਸਕੇ ਸੁਣ ਨਹੀਂ ਦੇਖ ਸਕਦੇ ਸੋਵਿਦਾ ਕੇਂਦਰ ਦੇ ਮੁਲਾਜ਼ਮਾਂ ਨੇ ਕੀਤੀ ਹੜਤਾਲ ਸੋਵਿਦਾ ਕੇਂਦਰ ਲੁਧਿਆਣਾ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ ਜਿਸ ਕਾਰਨ ਸੋਵਿਦਾ ਕੇਂਦਰਾਂ ਦੇ ਵਿੱਚ ਕੰਮ ਕਰਵਾਉਣ ਦੇ ਲਈ ਆ ਰਹੇ ਲੋਕ ਖੱਜਲ ਖਵਾਲ ਹੋ ਰਹੇ ਨੇ ਪਿਛਲੇ 2 ਮਹੀਨਿਆਂ ਤੋਂ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲ ਰਹੀ ਜਿਸ ਕਾਰਨ ਸੋਵਿਦਾ ਕੇਂਦਰ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਲੋਆ ਕੀਤੀ ਗਈ 9 ਸਤੰਬਰ ਨੂੰ ਹੋਵੇਗੀ ਉਪਰਾਸ਼ਟਰਪਤੀ ਉਹ ਤੇ ਦੇਖੋ ਜੋਨ ਕਮਿਸ਼ਨ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਉਪ ਰਾਸ਼ਟਰਪਤੀ ਅਹੁਦੇ ਦੇ ਲਈ 9 ਸਤੰਬਰ ਨੂੰ ਚੋਣ ਹੋਵੇਗੀ ਉਪ ਰਾਸ਼ਟਰਪਤੀ ਚੋਣ ਲਈ ਨੋਟੀਫਿਕੇਸ਼ਨ 7 ਅਗਸਤ ਨੂੰ ਜਾਰੀ ਕੀਤਾ ਜਾਵੇਗਾ